ਤੇ ਮੇਰੇ ਕੋਲੋਂ ਜੋ ਲੰਘ ਕੇ ਗਿਆ ਨਾ, ਤੈਨੂੰ ਆ ਜੇ ਜੁਰਤ ਹੈਗੀ ਏ, ਹੁਣ ਮੇਰੇ ਸਾਹਮਣੇ ਆਵੇ। ਫੌਜੇ ਦੀ ਐਸੀ ਤੈਸੀ, ਮੈਂ ਵੇਖ ਕੀ ਕਰਦਾ। ਫੌਜਾ ਸਰਾਰੀ ਚਿੱਤਰ ਸਿੰਘ ਪੀਏ ਤੇ ਪਰਚਾ ਹੋਣਾ ਚਾਹੀਦਾ, ਠੋਕ ਕੇ ਹੋਣਾ ਚਾਹੀਦਾ। ਸਾਨੂੰ ਹੁਣ ਇਸ ਟਾਈਮ ਸਾਡੇ ਕੋਲੋਂ ਲੰਘ ਕੇ ਗਿਆ, ਇਹਨੂੰ ਪਤਾ ਨਹੀਂ ਫਿਰੋਜ਼ਪੁਰ ਦੇ ਇਲਾਕੇ ਦੇ ਸਾਡੀ ਜਨਤਾ ਆਈ ਏ, ਤੇ ਇੱਕ ਵਾਰੀ ਹੱਥ ਖੜਾ ਕਰਦਾ, ਸਾਡੇ ਕੋਲ ਖਲੋਂਦਾ ਜਾਣ ਕੇ। ਹੁਣ ਇਸ ਟਾਈਮ ਇੱਥੋਂ ਤੋਂ ਇਧਰੋਂ ਐ ਗਿਆ, ਉਧਰੋਂ ਆਇਆ। ਜੇ ਇਹਦੇ ਜੁਰਤ ਹੈਗੀ, ਸਾਡੇ ਸਾਹਮਣੇ ਆਵੇ ਇੱਥੇ। ਮਾਈ ਦਾ ਲਾਲ ਜੇ ਮਾਂ ਦਾ ਦੁੱਧ ਪੀਤਾ ਨਾ, ਤੇ ਬਾਵੇ ਦੇ ਸਾਹਮਣੇ ਆਵੇ। ਮੈਂ ਵੇਖਾਂ ਫੌਜਾ ਸਰਾਰੀ ਤੈਨੂੰ, ਤੇਰੀ ਕਿੰਨੀ ਕੁ ਪਾਵਰ ਏ। ਜਨਤਾ ਦੀ ਪਾਵਰ ਨਾਲੋਂ ਜ਼ਿਆਦਾ ਪਾਵਰ ਇਹਦੀ ਨਹੀਂ ਹੋ ਸਕਦੀ। ਫੌਜੇ ਸਰਾਰੀ ਦੀ ਜਨਤਾ ਦੇ ਪਾਵਰ ਨਾਲੋਂ ਜ਼ਿਆਦਾ ਪਾਵਰ ਨਹੀਂ ਹੋ ਸਕਦੀ। ਇਹਨੂੰ ਮੈਦਾਨ ਦੇ ਵਿੱਚ ਥੱਲੇ ਸੱਟਣਾ ਹੀ ਸੱਟਣਾ। ਜੱਸੇ ਭਲਵਾਨ ਦੇ ਨਾਲ ਪੰਗਾ ਲਿਆ, ਜਸ਼ਨ ਸਰਪੰਚ ਦੇ ਨਾਲ ਪੰਗਾ ਲਿਆ ਇਹਨੇ। ਮਾੜੇ ਮੋਟੇ ਬੰਦੇ ਨਾਲ ਪੰਗਾ ਨਹੀਂ ਲਿਆ, ਇੱਕ ਭਲਵਾਨ ਨਾਲ ਪੰਗਾ ਲਿਆ। ਤੁਸੀਂ ਦੱਸੋ, ਅਖਾੜੇ ਦੇ ਵਿੱਚ ਜਿਹੜਾ ਭਲਵਾਨ ਹੁੰਦਾ, ਅਗਲੇ ਨੂੰ ਚੁੱਕ ਕੇ ਥੱਲੇ ਮਾਰਦਾ। ਇਹ ਉਹ ਭਲਵਾਨ ਏ, ਮਾੜਾ ਮੋਟਾ ਭਲਵਾਨ ਨਹੀਂਗਾ। ਅੱਜ ਮੇਰੇ ਕੋਲੋਂ ਜੋ ਲੰਘ ਕੇ ਗਿਆ ਨਾ, ਇਹਨੂੰ ਆ ਜੇ ਜੁਰਤ ਹੈਗੀ ਏ, ਹੁਣ ਮੇਰੇ ਸਾਹਮਣੇ ਆਵੇ। ਫੌਜੇ ਦੀ ਐਸੀ ਤੈਸੀ, ਮੈਂ ਵੇਖ ਕੀ ਕਰਦਾ।